ਤੇ ਗਰਮ ਗਰਮ ਬ੍ਰੈਡ ਦਾ ਭੰਡਾਰਾ ਚੱਲ ਰਿਹਾ, ਗਰਮ ਗਰਮ ਚਾਹ, ਗਰਮ ਗਰਮ ਬ੍ਰੈਡ। ਬ੍ਰੈਡ ਸਾਈਡ ਤੇ ਲਾ ਕੇ ਸੇਵਾ ਸਾਹਿਬ ਛਕਾ ਲਓ ਭਾਈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਹੈ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਤੇ ਨਵੀਂ ਵੀਡੀਓ 'ਚ। ਅੱਜ ਆਪਣੇ ਪਿੰਡ ਬਾਠਾਂ ਤੇ ਮੁੱਲਾਪੁਰ ਪਿੰਡ, ਦੋਨਾਂ ਪਿੰਡਾਂ ਦਾ ਸਾਂਝਾ ਲੰਗਰ ਸ਼ੁਰੂ ਕਰਨ ਲੱਗਿਆ, ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ, ਜੌੜੇ ਪੁਲ ਕੈਂਚੀਆਂ ਤੇ ਆਈ ਹਾਂ ਹਜੇ ਅਸੀਂ ਪਿੰਡੋਂ ਤੇ ਹਜੇ ਭੱਠੀਆਂ ਸ਼ੁਰੂ ਕੀਤੀਆਂ ਨੇ। ਆਹ ਲਓ ਜੀ, ਆਹ ਸੰਗਰੂਰ ਨੂੰ ਜਾਂਦਾ ਮਲੇਰਕੋਟਲਾ ਤੇ ਇੱਧਰ ਹੈਗਾ ਖੰਨਾ। ਇੱਧਰ ਸਿੱਧੇ ਵਾਲੀ ਟਰਾਲੀ
ਆਜੀ ਮਾਰ ਕੇ ਨੈਟ ਤੇ ਚੜ੍ਹਨੀ ਆਪਾਂ।
ਹੂੰ ਚਾੜ ਦਾਂਗੇ ਨੈਟ ਤੇ। ਆਹ ਹਲਵਾਈ ਆ ਸਾਡਾ। ਜਿੰਨੀਆਂ ਵੀ ਟਰਾਲੀਆਂ ਆਈਆਂ ਸਾਰੀਆਂ ਬਾਠਾਂ ਤੋਂ ਆਈਆਂ ਬਾਲਣ ਦੀਆਂ, ਤੇ ਆਹ ਬ੍ਰੈਡਾਂ ਵਾਲੀ ਟਰਾਲੀ ਆ। ਲੰਗਰ ਚੱਲੂਗਾ ਬ੍ਰੈਡ ਤੇ ਲੰਗਰ ਪ੍ਰਸ਼ਾਦਾ ਤੇ ਦਾਲ।
ਕਿੰਨਾ ਕੀ ਤੂੰ ਤੈਨੂੰ ਲੋੜ ਆ ਜਿੰਨਾ ਤੂੰ ਚੱਕ।
ਹਾਂਜੀ ਹਾਂਜੀ, ਆ ਫੌਜੀ ਸਾਹਿਬ। ਲਓ ਜੀ, ਖੁੱਲ ਗਿਆ ਜੀ ਥੈਲਾ।
ਕੱਲੀ ਵਿਛਾਣਾ ਥੱਲੇ ਇੱਕ।
ਹਰੇਕ ਚੀਜ਼ ਦੀ ਸੈਟਿੰਗ ਕਰ ਰਹੇ ਨੇ ਹਜੇ। ਟਾਈਮ ਤਕਰੀਬਨ ਵੱਜੇ ਨੇ ਸਵੇਰ ਦੇ ਨੌ ਵੱਜ ਗਏ। ਠੰਡ ਕਰਕੇ ਹੱਥ ਖੁੱਲ ਨਹੀਂ ਰਹੇ। ਇੱਧਰ ਚਾਹ ਵੀ ਧਰਤੀ ਦੇਗਿਆਂ 'ਚ ਤੇ ਭੱਠੀਆਂ ਤਕਰੀਬਨ ਸਾਰੀਆਂ 'ਚ ਅੱਗ ਚਲਾਤੀ ਤੇ ਹੌਲੀ ਹੌਲੀ ਸੈਟਿੰਗ ਹੋ ਰਹੀ ਹੈ। ਸਾਰੇ ਬੰਦੇ ਆਪੋ ਆਪਣੇ ਡਿਊਟੀਆਂ ਸੰਭਾਲ ਰਹੇ ਨੇ ਤੇ ਇੱਧਰਲੇ ਪਾਸੇ ਭਾਂਡਿਆਂ ਦੀ ਸਫਾਈ ਵੀ ਚੱਲਦੀ ਆ ਨਾਲ ਹੁੰਦੇ। ਲਓ ਜੀ, ਚੱਲ ਪਈ ਅੱਗ ਭੱਠੀਆਂ 'ਚ ਤੇ ਉੱਧਰ ਵੀ ਚੱਲ ਪਈ, ਉਹ ਹਲਵਾਈਆਂ ਵਾਲੀਆਂ ਭੱਠੀਆਂ ਵੀ ਚੱਲ ਪਈਆਂ। ਲਓ ਜੀ, ਬ੍ਰੈਡ ਤਿਆਰ ਹੋ ਗਿਆ। ਟਾਈਮ ਵੱਜ ਗਏ ਜੀ ਸਾਢੇ ਦਸ ਹੋਣ ਵਾਲੇ ਨੇ, ਸਵਾ ਦਸ ਹੋ ਗਏ। ਬ੍ਰੈਡ ਤਿਆਰ ਹੋ ਗਿਆ ਤੇ ਵੰਡਣ ਲੱਗ ਗਏ ਤੇ ਚਾਹ ਵੀ ਤਿਆਰ ਹੋ ਗਈ ਉੱਧਰ। ਉੱਧਰ ਪ੍ਰਸ਼ਾਦੇ ਦੀ ਤਿਆਰੀ ਹੋ ਰਹੀ ਹੈ। ਇੱਥੇ ਪ੍ਰਸ਼ਾਦੇ ਦਾ ਟੈਂਟ ਤਿਆਰ ਲਾਤਾ। ਆਹ ਟੈਂਟ ਪ੍ਰਸ਼ਾਦੇ ਦਾ ਲਾ ਰਿਹਾ। ਇੱਧਰ ਤੜਕਾ ਤੁੜਕਾ ਲਾਉਣ ਵਾਸਤੇ ਪਿਆਜ਼ ਕੱਟਿਆ ਜਾ ਰਿਹਾ ਤੇ ਇੱਧਰ ਧਨੀਆ ਧੁਨੀਆ ਧਨੀਆ ਕੱਟਿਆ ਜਾ ਰਿਹਾ। ਆਹ ਸਾਰਾ ਆਲੂ ਪਿਆ।
ਲੈ ਬਈ।
ਜਾਮ ਨਾ ਲੱਗਣ ਦੋ ਸੇਵਾਦਾਰੋ, ਤੋਰੀ ਜਰੋ ਨਾ ਆਵੇ ਛਕਾ ਕੇ ਬ੍ਰੈਡ। ਗਰਮੇ ਗਰਮ ਚਾਹ, ਗਰਮੇ ਗਰਮ ਬਾਹਰ ਭਾਈ ਬਾਬੇ ਉਹਨਾਂ ਦਾ ਸਾਰਾ ਭਾਈ ਲੱਗੇ ਪਾਇਆ ਜਿਹੜੇ ਬੰਦੇ ਵੱਲੋਂ ਪਾਇਆ ਜਾਂ ਮਸ਼ਹੂਰ ਹੈ ਨਾ। ਉਹ ਭਾਈ ਉਹ ਟਰਾਲੀ ਕੋਲੇ ਬ੍ਰੈਡ ਲੈ ਕੇ ਜਾਓ ਭਾਈ, ਬ੍ਰੈਡ ਨਹੀਂ ਹੈਗੀ। ਉਹ ਬਾਹਰ ਭੱਠੇ ਦੀ ਟਰਾਲੀ ਖੜੀ ਆ ਭੱਠੇ ਵਾਲੀ ਸਾਈਡ ਤੇ, ਉੱਧਰ ਬ੍ਰੈਡ ਲੈ ਕੇ ਜਾਓ ਭਾਈ, ਉਹਨਾਂ ਕੋਲ ਬ੍ਰੈਡ ਨਹੀਂ ਹੈਗੀ।
ਲਓ ਜੀ ਬਾਈ, ਲਾਤਾ ਟੈਂਟ। ਟਾਈਮ ਦੁਪਹਿਰ ਦਾ ਇੱਕ ਵੱਜ ਗਿਆ। ਟੈਂਟ ਟੁੱਟਵਾਂ ਜਿਹਾ ਲੱਗਦਾ, ਉਹ ਸਟੇਜ ਤੇ ਲੱਗ ਗਿਆ ਇੱਕ ਪੱਲਾ ਜਿਹਾ, ਇੱਕ ਦੋ ਪੱਲੇ ਉਰੇ ਲੱਗ ਗਏ ਆ ਚਾਹ ਵਾਲੇ ਭੱਠੀਆਂ ਤੇ, ਤੇ ਬਾਕੀ ਉਹ ਸਾਹਮਣੇ ਲੱਗ ਗਿਆ ਉਧਰਲੇ ਪਏ ਭੱਠੀਆਂ ਹਲਵਾਈ ਵਾਲੀਆਂ। ਬ੍ਰੈਡ ਸਬਜ਼ੀ ਤਿਆਰ ਹੋ ਰਹੀ ਆ, ਉਹ ਉੱਥੇ ਕੜਾਹਾ ਸਬਜ਼ੀ ਦਾ ਤਿਆਰ ਹੋ ਗਿਆ। ਇੱਧਰ ਲਾਤਾ ਪ੍ਰਸ਼ਾਦੇ ਨੂੰ ਲੰਗਰ, ਲੰਗਰ ਨੂੰ ਟੈਂਟ, ਤੇ ਲੰਗਰ ਵੀ ਚੱਲਣ ਵਾਲੀ ਆ।
ਗੁਰੂ ਦਾ ਲੰਗਰਾਂ ਦਾ ਦਾਨ ਕਰਿਆ ਜੋ ਵੀ ਬ੍ਰੈਡ ਦੀ ਵਾਰੀ ਸਾਡੀ ਚੜ੍ਹਦੀ ਕਲਾ ਲੱਗ ਗਏ। ਉਹ ਚਲੋ ਸਾਡੇ ਦੂਰ ਭਾਈ ਦੋ ਵਾਰ ਤਾਂ ਪਾਇਆ
ਤੇ ਚਾਰ ਵੱਜ ਗਏ ਸ਼ਾਮ ਦੇ, ਰਸ਼ ਪੂਰਾ, ਸੰਗਤ ਬਹੁਤ ਜ਼ਿਆਦਾ ਜਾਂਦੀ ਹੈ ਫਤਿਹਗੜ੍ਹ ਸਾਹਿਬ। ਤੇ ਆਹ ਵੀਡੀਓ ਆਪਾਂ ਇੱਥੇ ਬੰਦ ਕਰਨ ਲੱਗੇ ਹਾਂ
ਪੋਹ ਦਾ ਮਹੀਨਾ ਅਤੇ ਕਾਲੀ ਹੋਈ ਰਾਤ,
ਤੇ ਮਿਲਦੇ ਹਾਂ ਅਗਲੀ ਵੀਡੀਓ ਚ। ਕੱਲ੍ਹ ਨੂੰ ਦੂਜਾ ਦਿਨ, ਤੇ ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬਾਲ ਦੀ ਜ਼ਿੰਦਗੀ ਕੁੱਲ ਕਾਇਨਾਤ ਦੀ।